ਹੁਣ ਇੰਡੀਅਨ ਸਟੇਟ ਨੇ ਸ਼ਾਮਤ ਲਿਆਉਣੀ ਆ ਉਹਨਾਂ ਸਿੱਖਾਂ ਦੀ ਜਿਹੜੇ ਖਾਲਿਸਤਾਨ ਦੀ ਆਈਡੀਓਲੋਜੀ ਦੇ ਨਾਲ ਸਹਿਮਤ ਨਹੀਂ ਹੈਗੇ। ਭਾਵੇਂ ਕਿ ਇੱਕ ਛੋਟਾ ਜਿਹਾ ਤਬਕਾ, ਬਟ ਜ਼ਿੰਮੇਵਾਰੀ ਬਣਦੀ ਹੈ ਕਿ ਤੁਹਾਨੂੰ ਅਲਰਟ ਕੀਤਾ ਜਾਏ। ਤੁਸੀਂ ਇੱਕ ਫਿਲਮ ਵੇਖਣੀ ਆ YouTube ਤੇ, ਤੁਹਾਨੂੰ ਬਿਹਤਰ ਸਮਝ ਆ ਜਾਊਗੀ ਗੱਲ ਕਿ ਹੋਣਾ ਕੀ ਆ ਹੁਣ। ਕਿਉਂਕਿ ਇੰਡੀਅਨ ਸਟੇਟ ਨੇ ਦਿੱਤੇ ਆ ਸੰਕੇਤ, ਉਹਨਾਂ ਨੇ ਇੱਕ ਕੁੱਤਾ ਰੱਖਿਆ ਪਰਪਸਲੀ, ਉਹਦੀ ਸੰਗਲੀ ਢਿੱਲੀ ਕਰਦੇ ਆ ਬਾਰ-ਬਾਰ। ਉਹ ਸਕਰੀਨ ਦੇ ਉੱਤੇ ਆ ਕੇ ਕੁਝ ਗੱਲਾਂ ਸੰਕੇਤ ਵਜੋਂ ਬਕਵਾਸ ਕਰਕੇ ਜਾਂਦਾ ਕਿ ਐਦਾਂ ਐਦਾਂ ਸਿੱਖਾਂ ਦੇ ਕਤਲ ਹੋਣਗੇ, ਭਾਵੇਂ ਭਾਈ ਅਵਤਾਰ ਸਿੰਘ ਖੰਡੇ ਬਾਰੇ ਸੀ ਜਾਂ ਹੋਰ ਸਿੱਖਾਂ ਨੂੰ ਨਿਸ਼ਾਨਾ ਬਣਾਏ ਜਾਣ ਬਾਰੇ ਸੀ। ਤੇ ਥੋੜੇ ਸਮੇਂ ਬਾਅਦ ਹੂਬਹੂ ਉਸੇ ਤਰ੍ਹਾਂ ਹੀ ਕਤਲ ਹੁੰਦੇ ਆ ਜਿਵੇਂ ਉਹਨੇ ਭੌਂਕਿਆ ਹੁੰਦਾ। ਫਿਰ ਉਹ ਮਲਮ ਲਾਉਣ ਲਈ ਵੀ ਤੁਹਾਡੇ ਸਾਹਮਣੇ ਪੇਸ਼ ਕਰਦੇ ਆ ਵੀ ਹਾਂ, ਸਿੱਖਾਂ ਨੂੰ ਧੱਕਾ ਹੋਇਆ, ਸਿੱਖਾਂ ਨੂੰ ਇਨਸਾਫ ਨਹੀਂ ਮਿਲਿਆ, ਜੋ ਇਹਨਾਂ ਦਾ ਰਵਾਇਤੀ ਡਬਲ ਚਿਹਰਾ ਕਿਰਦਾਰ ਹੈਗਾ ਹੀ ਹੈ। ਹੁਣ ਉਹਨੇ ਪਿੱਛੇ ਜਿਹੇ ਇਸ਼ਾਰਾ ਕੀਤਾ ਜਿਹੜੀ ਤੁਹਾਡੇ ਵਾਲੀ ਕੈਟਾਗਰੀ ਦੇ ਬਾਰੇ, ਉਹਨੇ ਹਿੰਦੁਸਤਾਨ ਦੀ ਬਹੁ ਗਿਣਤੀ ਨੂੰ ਤਿਆਰ ਕਰਦਿਆਂ ਹੋਇਆਂ ਇਹ ਗੱਲ ਕਹੀ ਆ ਕਿ ਰਵਾਂਡਾ
आपका भी एक रवांडा प्लान आएगा, जिसमें भर भर के, प्लेन में भर के किसी अफ्रीका के मुल्क में फेंक दिया जाएगा।
ਪਲਾਨ ਆਊਗਾ। ਤੇ ਰਵਾਂਡਾ ਪਲਾਨ ਕੀ ਸੀ, ਇਹ ਦੇਖਣ ਲਈ ਤੁਸੀਂ ਫਿਲਮ ਵੇਖਿਓ ਹੋਟਲ ਰਵਾਂਡਾ, ਤੇ ਫਿਰ ਵਿਚਾਰਿਓ ਆਪਣੇ ਮਨ ਨਾਲ ਕਿ ਕੌਣ ਕਿੰਨਾ ਕੁ ਚਿਰ ਸੇਫ ਆ ਤੇ ਕਿੰਨਾ ਕੁ ਸੇਫ ਆ।